ਸ਼੍ਰੀ ਛਿਨ ਮਸਤਿਕਾ ਸ਼ਿਵ ਮੰਦਿਰ ਅਤੇ ਸ਼੍ਰੀ ਸ਼੍ਰੀ 108 ਸੁਲਕਸ਼ਣਾ ਮਾਂ ਦੇਵਾ ਜੀ ਗਰੀਨ ਲੈਂਡ ਕਲੋਨੀ ਹਦਿਆਬਾਦ ਫਗਵਾੜਾ ਵੱਲੋਂ ਫਗਵਾੜਾ ਵਿੱਚ ਜੋ ਮੇਲੀ ਗੇਟ ਸਥਿਤ ਗਊਸ਼ਾਲਾ ਵਿੱਚ ਗਾਵਾਂ ਨੂੰ ਕੁਝ ਜ਼ਹਿਰੀਲੀ ਚੀਜ਼ ਦੇ ਕੇ ਹੱਤਿਆ ਹੋਈ ਹੈ, ਉਸ ਦਾ ਮੰਦਿਰ ਅਤੇ ਸਾਰੀ ਸੰਗਤ ਵੱਲੋਂ ਦੁੱਖ ਜਤਾਇਆ ਗਿਆ ਅਤੇ ਉਹਨਾਂ ਨੇ ਕਿਹਾ ਕਿ ਜੋ ਵੀ ਦੋਸ਼ੀ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਉਹਨਾਂ ਕਿਹਾ ਉਹ ਸਮਾਜ ਦੇ ਨਾਲ ਹਨ, ਜਿੱਥੇ ਵੀ ਸੰਘਰਸ਼ ਦੀ ਲੋੜ ਪੈਂਦੀ ਹੈ, ਉਹ ਸਮਾਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
बोल साचे दरबार की जय। सियापति रामचंद्र महाराज की जय। माता की जय। गौ माता की जय। ਬੜੇ ਹੀ ਦੁੱਖ ਭਰਿਆ ਇਹ ਬੀਤੀ ਹੈ ਸਾਡੇ ਇੱਥੇ ਫਗਵਾੜੇ ਦੇ ਵਿੱਚ, ਮੇਲੀ ਗੇਟ ਦੇ ਵਿੱਚ, ਗਊਸ਼ਾਲਾ ਵਿੱਚ ਗਊਆਂ ਨੂੰ ਬੇਰਹਿਮ ਨਾਲ ਮਾਰਿਆ ਗਿਆ ਹੈ। ਗਊ ਮਾਤਾ ਦੀ ਸਾਰੇ ਪੂਜਾ ਕਰਦੇ ਆ, ਅਸੀਂ ਵੀ ਕਰਦੇ ਆ। ਕੰਮ ਜਿਹੜਾ ਬਹੁਤ ਹੀ ਮਾੜਾ ਹੋਇਆ ਹੈਗਾ ਆ, ਬੜੇ ਹੀ ਅਤਿਆਚਾਰ ਬਹੁਤ ਭਾਰੀ ਹੋਇਆ ਹੈਗਾ ਆ। ਇਹ ਨਹੀਂ ਸੀ ਹੋਣਾ ਚਾਹੀਦਾ। ਅਸੀਂ ਸਾਰੇ ਸਮਾਜ ਜੋ ਹੈ, ਉਹ ਸਮਾਜ ਦੇ ਨਾਲ ਅਸੀਂ ਵੀ ਹਾਂ ਜੁੜੇ ਹੋਏ। ਉਹ ਸਮਾਜ ਦੇ ਨਾਲ ਸਾਰੇ ਜੁੜੀ ਸੰਗਤਾਂ ਸਾਡੇ ਮੰਦਿਰ ਵੱਲੋਂ ਵੀ ਜੁੜੀਆਂ ਹੋਈਆਂ ਨੇ। ਜਿੱਥੇ ਵੀ ਜਿਸ ਕਾਰਜ ਲਈ ਵੀ ਸਾਨੂੰ ਜ਼ਰੂਰਤ ਪਵੇ, ਅਸੀਂ ਆਣੇ ਨੂੰ ਵੀ ਤਿਆਰ ਆ। ਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਇਹਦੇ ਲਈ ਬੜਾ ਸਾਡਾ ਅਸੀਂ ਸ਼ੋਕ ਪ੍ਰਗਟ ਕਰਦੇ ਹਾਂ। ਸ਼੍ਰੀ ਛਿਨ ਮਸਤਿਕਾ ਸ਼ਿਵ ਮੰਦਿਰ ਗਰੀਨਲੈਂਡ ਕਲੋਨੀ ਵੱਲੋਂ ਇਹ ਸ਼ੋਕ ਪ੍ਰਗਟ ਕੀਤਾ ਗਿਆ ਆ ਅੱਜ ਦਾ ਤੇ ਦੇਵਾ ਜੀ ਦੇ ਮੰਦਿਰ ਤੋਂ। ਇਹ ਸਾਡੀਆਂ ਸੰਗਤਾਂ ਵੀ ਬੜਾ ਸ਼ੋਕ ਪ੍ਰਗਟ ਕਰਦੀਆਂ ਪਈਆਂ। ਇਹ ਆਪਣਾ ਆਪਣਾ ਵਿਚਾਰ ਤੁਹਾਡੇ ਅੱਗੇ ਰੱਖਣਗੇ। ਸਿਆਪਤ ਰਾਮਚੰਦਰ ਮਹਾਰਾਜ ਕੀ ਜੈ, ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ।
ਜੈ ਮਾਤਾ ਦੀ। ਸਾਨੂੰ ਭਾਰੀ ਦੁੱਖ ਪ੍ਰਗਟ ਹੈ ਕਿ ਗਊ ਮਾਤਾ ਦੀ ਹੱਤਿਆ ਕੀਤੀ ਗਈ ਹੈ। ਜਿਹੜੇ ਦੋਸ਼ੀਆਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਪਕੜ ਕੇ ਸਜ਼ਾ ਦੇਣੀ ਚਾਹੀਦੀ ਹੈ, ਗਾਹਾਂ ਕਿ ਅੱਗੋਂ ਤੋਂ ਇਹ ਕੰਮ ਕਦੀ ਨਾ ਹੋਵੇ। ਜੈ ਮਾਤਾ ਦੀ।
ਮਾਤਾ ਦੀ। ਅਸੀਂ ਦੇਵਾ ਜੀ ਦੇ ਮੰਦਿਰ ਗਰੀਨ ਲੈਂਡ ਕਲੋਨੀ ਹਦੀਆਬਾਦ ਤੋਂ ਬੋਲ ਰਹੇ ਹਾਂ ਤੇ ਸਾਨੂੰ ਬੜਾ ਦੁੱਖ ਹੋਇਆ ਕਿ ਗਊ ਮਾਤਾ ਦੀ ਜਿਨ੍ਹਾਂ ਲੋਕਾਂ ਨੇ ਹੱਤਿਆ ਕੀਤੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦੇਣੀ ਚਾਹੀਦੀ ਹੈ ਔਰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੈ ਮਾਤਾ ਦੀ।
जय श्री राधे, जय श्री राधे। ये हादसा जिला फगवाड़ा पंजाब में हुआ। किसी ने गौशाला माता को जहर देकर मार डाला, जिनमें 28 गौएं का निधन हुआ और पांच माता अभी भी जिंदगी और मौत के बीच में लड़ रही हैं। और हम चाहते हैं कि जे गौशाला को ऐसे नहीं करना चाहिए था, जिसने भी जहर दिया उसको पकड़ना चाहिए जल्द से जल्द। हमें इंसाफ मिलना चाहिए, इंसाफ मिलना चाहिए। जय माता की।
ਗਊ ਮਾਤਾ ਕੀ
ਜੈ।
ਸਾਰੇ ਗਊ ਭਗਤਾਂ ਨੂੰ ਜੈ ਮਾਤਾ ਦੀ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਜਿਹੜੇ ਮੇਲੀ ਗੇਟ ਵਿੱਚ ਗਊਸ਼ਾਲਾ ਵਿੱਚ ਗਊ ਹੱਤਿਆ ਹੋਈ ਹੈ, ਉਸ ਦਾ ਸਾਨੂੰ ਬਹੁਤ ਦੁੱਖ ਹੈ, ਪਰ ਇਹ ਹੋਣਾ ਨਹੀਂ ਸੀ ਚਾਹੀਦਾ। ਜਿਸ ਨੇ ਵੀ ਇਹ ਹੱਤਿਆ ਕੀਤੀ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਦੋਸ਼ੀ ਬਖਸ਼ਿਆ ਨਹੀਂ ਜਾਣਾ ਚਾਹੀਦਾ। ਬੜੇ ਦੁੱਖ ਦੇ ਨਾਲ ਪ੍ਰਗਟ ਕਰ ਰਹੇ ਹਾਂ, ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਦੇਖੋ ਕਿੱਦਾਂ ਦੇ ਲੋਕ ਹੈ ਦੁਨੀਆ ਵਿੱਚ, ਸਾਰੇ ਗਊ ਮਾਤਾ ਦੀ ਪੂਜਾ ਕਰਦੇ ਆ। ਇਹਨਾਂ ਨੇ ਕਿੱਦਾਂ ਕਿਸ ਦਿਲ ਨਾਲ ਗਊ ਹੱਤਿਆ ਕੀਤੀ ਆ। ਸਾਰੇ ਭਗਤਾਂ ਨੂੰ ਜੈ ਮਾਤਾ।